ਜਿਹੜੀ ਪੀੜੀ ਪਈ ਹੈ ਜੀ, ਉਹਦੇ ਬਾਹਰਲੇ ਪਾਸੇ ਬੈਠਾ ਜੀ।
ਹੂੰ।
ਮੈਂ ਬੀੜੀ ਬੱਤੀ ਪੀਣ ਗਿਆ ਸੀ ਮੈਂ।
ਠੀਕ ਹੈ।
ਸੁੱਖੇ ਦੇ ਪਹਿਲਾਂ ਚਾਹ ਪੀ ਕੇ ਫਿਰ ਮੈਂ ਉੱਧਰ ਬਹਿ ਗਿਆ।
ਹੂੰ।
ਮੈਂ ਤਾਂ ਬੀੜੀ ਬੱਤੀ ਪੀ ਲੈਂਦੇ ਹਾਂ।
ਹਾਂ ਹਾਂ।
ਆਣ ਸਾਰ ਦੋ ਮੁੰਡੇ ਆਏ, ਉਹ 'ਚ ਮੇਰਾ ਮੂੰਹ ਬੰਦ ਕਰਨ ਲੱਗੇ। ਮੈਂ ਚਾਂਕ ਮਾਰੀ ਉਰੇ, ਰੌਲਾ ਪਾਇਆ, ਕਹਿੰਦੇ ਬੋਲੇਗਾ ਚਾਕੂ ਮਾਰ ਦਾਂਗੇ। ਕੁਮਾਰ ਜੀ, ਰਾਜ ਕੁਮਾਰ ਜੀ।
ਹੈਂ? ਰਾਜਕੁਮਾਰ, ਕੀ ਗੱਲਬਾਤ ਹੋਈ ਸਾਰੀ ਪੂਰੀ ਡਿਟੇਲ ਨਾਲ ਦੱਸੀ।
ਮੈਂ ਤਾਂ ਬੱਸ 'ਚੋਂ ਉੱਤਰ ਕੇ ਜੀ, ਬੱਸ 'ਚ ਪੈਂਦਾ ਹੁੰਦਾ ਜੀ, ਉੱਥੋਂ ਉੱਤਰ ਕੇ ਮੈਂ ਸੁੱਖੇ ਦੇ ਚਾਹ ਪਾਣੀ ਪੀ ਕੇ ਮੈਂ ਬਾਹਰ ਬੀੜੀ ਬੱਤੀ ਪੀਣ ਵਗ ਗਿਆ।
ਹਾਂ। ਹੂੰ। ਹੂੰ।
ਮੈਂ ਬੀੜੀ ਬੱਤੀ ਪੀ ਕੇ ਹਟਿਆ ਸੀ ਬਸ, ਇੰਨੇ 'ਚ ਬੰਦੇ ਆ ਗਏ ਮੈਨੂੰ।
ਅੱਛਾ। ਹੂੰ।
ਕਹਿੰਦੇ ਦੋ ਬੰਦੇ ਸੀ, ਦੋ ਮੁੰਡੇ ਨੇ, ਉਹਨਾਂ ਦੀ ਸਿਆਣ ਆ ਮੈਨੂੰ ਜੀ।
ਕਿੰਨੇ ਬੰਦੇ ਸੀ? ਕੀ ਕਹਿਣ ਲੱਗੇ ਤੈਨੂੰ?
ਉਹ ਤਾਂ ਕਹਿੰਦੇ ਬੋਲੀ ਨਾ ਬਸ।
ਹੂੰ।
ਮੇਰੇ ਜੇਬ ਫਰੋਲ ਕੇ, ਜੇਬ ਪਾੜ ਕੇ ਚੰਗੀ ਤਰ੍ਹਾਂ ਮੈਥੋਂ ਫੋਨ ਤੀ, ਆਧਾਰ ਕਾਰਡ ਤੀ, ਵੀਹ ਕੁ ਰੁਪਈਏ ਤੇ ਮੇਰੇ ਕੋਲ ਬਸ ਲੈ ਕੇ ਭੱਜ ਗਏ, ਮੇਰੇ ਚਾਕੂ ਮਾਰ ਕੇ ਭੱਜ ਗਏ।
ਹੂੰ। ਅੱਛਾ। ਫੇਰ?
ਫਿਰ ਮੈਂ ਚੰਗਾ ਮਾਰਦਾ ਰਿਹਾ, ਉੱਥੇ ਡਿੱਗ ਗਿਆ ਜੀ ਮੈਂ। ਆਈ ਉਹ ਬੰਦੇ ਮੈਨੂੰ ਚੱਕ ਕੇ ਚਾਹ ਵਾਲੇ ਮੈਨੂੰ ਅੰਦਰਲੇ ਪਾਸੇ ਲਿਆਏ।
ਕਿੰਨੇ ਚਾਕੂ ਮਾਰੇ?
ਇੱਕੇ ਚਾਕੂ ਮਾਰਿਆ ਜੀ ਪੱਟ 'ਚ ਜੀ।
ਨਾਮ ਕੀ ਹੈ ਤੁਹਾਡਾ?
ਰਾਜ ਕੁਮਾਰ ਆ ਜੀ।
ਇਹ ਕੀ ਹੋਇਆ ਕਿਵੇਂ ਇਹ?
ਇਹ ਇਹ ਜਿਹੜੀ ਪੀੜੀ ਪਈ ਹੈ ਜੀ, ਉਹਦੇ ਬਾਹਰਲੇ ਪਾਸੇ ਬੈਠਾ ਸੀ।
ਹੂੰ।
ਮੈਂ ਬੀੜੀ ਬੱਤੀ ਪੀਣ ਗਿਆ ਸੀ ਮੈਂ।
ਠੀਕ ਹੈ।
ਸੁੱਖੇ ਦੇ ਪਹਿਲਾਂ ਚਾਹ ਪੀ ਕੇ ਫਿਰ ਮੈਂ ਉੱਧਰ ਬਹਿ ਗਿਆ।
ਹੂੰ।
ਮੈਂ ਤਾਂ ਬੀੜੀ ਬੱਤੀ ਪੀ ਲੈਂਦੇ ਹਾਂ।
ਹਾਂ ਹਾਂ।
ਆਣ ਸਾਰ ਦੋ ਮੁੰਡੇ ਆਏ, ਉਹ 'ਚ ਮੇਰਾ ਮੂੰਹ ਬੰਦ ਕਰਨ ਲੱਗੇ। ਮੈਂ ਚਾਂਕ ਮਾਰੀ ਉਰੇ, ਰੌਲਾ ਪਾਇਆ, ਕਹਿੰਦੇ ਬੋਲੇਗਾ ਚਾਕੂ ਮਾਰ ਦਾਂਗੇ, ਮਾਰ ਦਾਂਗੇ ਤੈਨੂੰ। ਬੰਦਿਆਂ ਦੀ ਮੈਨੂੰ ਸਿਆਣ ਆ ਜੀ।
ਬੰਦੇ ਪਛਾਣਦਾ ਹੈ?
ਹਾਂ ਜੀ।
ਕੀ ਖੋਹ ਕੇ ਕੀ ਲੈ ਗਏ?
ਫੋਨ ਖੋਹ ਕੇ ਲੈ ਕੇ ਆਧਾਰ ਕਾਰਡ ਜੀ, ਆਧਾਰ ਕਾਰਡ, ਫੋਨ ਹੈ।
ਹੈਂ?